PUNJAB LIVE 88 channel ਤੇ ਤੁਹਾਡਾ ਸਵਾਗਤ ਹੈ। ਗਰੀਬਾਂ ਦੇ ਹਮਦਰਦ ਰਹੇ ਸਵਰਗੀਏ ਕੁਲਵੰਤ ਸਿੰਘ ਦੀਪੇਵਾਲ ਦੇ ਧੀ ਜਵਾਈ ਵੱਲੋਂ ਆਪਣੀ ਸਵਰਗੀਏ ਮਾਤਾ ਸੁਖਵਿੰਦਰ ਕੌਰ ਦੀ ਬਰਸੀ ਮੌਕੇ ਇੰਗਲੈਂਡ ਤੋਂ ਮਾਨਵਤਾ ਦੀ ਸੇਵਾ ਬਿਰਧ ਆਸ਼ਰਮ ਲੇਹਲ ਵਿਖੇ ਰਹਿ ਰਹੇ ਮੰਦਬੁੱਧੀ, ਬੇਸਹਾਰਾ ਅਤੇ ਲਵਾਰਸ ਵਿਅਕਤੀਆਂ ਵਾਸਤੇ ਰਾਸ਼ਨ, ਫਲ ਫਰੂਟ ਸਮੇਤ ਹੋਰ ਅਨੇਕ ਪ੍ਰਕਾਰ ਦੇ ਪਦਾਰਥਾਂ ਦੀ ਸੇਵਾ ਭੇਜੀ ਗਈ। ਮਾਨਵਤਾ ਦੀ ਸੇਵਾ ਬਿਰਧ ਆਸ਼ਰਮ ਲੇਹਲ ਵਿਖੇ ਸੇਵਾ ਪਹੁੰਚਾਉਣ ਪਹੁੰਚੇ ਨਗਰ ਕੌਂਸਲ ਧਾਰੀਵਾਲ ਦੇ ਪ੍ਰਧਾਨ ਅਸ਼ਵਨੀ ਦੁੱਗਲ, ਧਾਰੀਵਾਲ ਤੋਂ ਕੇਵਲ ਢਾਬੇ ਵਾਲੇ ਰੌਕੀ ਅਤੇ ਲੱਕੀ ਨੇ ਦੱਸਿਆ ਕਿ ਸਵਰਗੀਏ ਕੁਲਵੰਤ ਸਿੰਘ ਦੀਪੇਵਾਲ ਦੀ ਬੇਟੀ ਸਮਿੰਦਰ ਕੌਰ ਉਰਫ ਸਿੰਮੀ ਦੀ ਸੱਸ ਮਾਂ ਆਪਣੀ ਸੰਸਾਰਕ ਯਾਤਰਾ ਪੂਰੀ ਕਰਦੇ ਹੋਏ ਸਾਲ ਪਹਿਲਾਂ ਵਾਹਿਗੁਰੂ ਜੀ ਦੇ ਚਰਨਾਂ ਵਿੱਚ ਜਾ ਬਿਰਾਜੇ ਸਨ ਅਤੇ ਅੱਜ ਕੌਂਸਲਰ ਕੁਲਦੀਪ ਕੌਰ ਦੇ ਜਵਾਈ ਦੀਪ ਸਿੰਘ ਉਰਫ ਦੀਪ ਅਤੇ ਧੀ ਸਮਿੰਦਰ ਕੌਰ ਉਰਫ ਸਿੰਮੀ ਦੇ ਸਮੁੱਚੇ ਪਰਿਵਾਰ ਵੱਲੋਂ ਮਾਤਾ ਸੁਖਵਿੰਦਰ ਕੌਰ ਦੀ ਬਰਸੀ ਮਨਾਉਂਦੇ ਹੋਏ ਮਾਨਵਤਾ ਦੀ ਸੇਵਾ ਬਿਰਧ ਆਸ਼ਰਮ ਵਿਖੇ ਰਹਿ ਰਹੇ 50 ਵਿਅਕਤੀਆਂ ਵਾਸਤੇ ਫਲ ਫਰੂਟ, ਰਾਸ਼ਨ ਸਮੇਤ ਹੋਰ ਪਕਵਾਨਾਂ ਦੀ ਸੇਵਾ ਭੇਜੀ ਗਈ ਅਤੇ ਸੁਨੇਹਾ ਭੇਜਿਆ ਕਿ ਭਵਿੱਖ ਵਿੱਚ ਵੀ ਮਾਨਵਤਾ ਦੀ ਸੇਵਾ ਬਿਰਧ ਆਸ਼ਰਮ ਲੇਹਲ ਵਿਖੇ ਜ਼ਰੂਰਤ ਮੁਤਾਬਕ ਸੇਵਾ ਭੇਜਦੇ ਰਹਿਣਗੇ। ਇਸ ਮੌਕੇ ਤੇ ਮਾਨਵਤਾ ਦੀ ਸੇਵਾ ਬਿਰਧ ਆਸ਼ਰਮ ਲੇਹਲ ਦੇ ਮੁੱਖ ਸੇਵਾਦਾਰ ਪੰਕਜ ਸਿੰਘ ਲੇਹਲ ਨੇ NRI ਦੀਪ ਸਿੰਘ ਸਮੇਤ ਸਮੁੱਚੇ ਪਰਿਵਾਰ ਦਾ ਧੰਨਵਾਦ ਕਰਦਿਆਂ ਕਿਹਾ ਕਿ ਸਵਰਗੀਏ ਕੁਲਵੰਤ ਸਿੰਘ ਦੀਪੇਵਾਲ ਦੇ ਪਰਿਵਾਰ ਵੱਲੋਂ ਪਹਿਲਾਂ ਵੀ ਕਈ ਵਾਰ ਮਾਨਵਤਾ ਦੀ ਸੇਵਾ ਬਿਰਧ ਆਸ਼ਰਮ ਵਿਖੇ ਸੇਵਾ ਭੇਜੀ ਗਈ ਹੈ। ਇਸ ਮੌਕੇ ਤੇ ਵਿਨੋਦ ਸ਼ਰਮਾ, ਰਜੇਸ਼ ਨੰਦਾ ਤੋਂ ਇਲਾਵਾ ਹੋਰ ਹਾਜ਼ਰ ਸਨ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਹਾਂਜੀ ਪ੍ਰਧਾਨ ਜੀ, ਦੱਸ ਦਿਓ, ਅੱਜ ਬਿਰਧ ਆਸ਼ਰਮ ਲੇਹਲ ਵਿਖੇ ਰਾਸ਼ਨ ਲੈ ਕੇ ਪਹੁੰਚੇ ਜੋ, ਕਿਹਨਾਂ ਵੱਲੋਂ ਸੇਵਾ ਕੀਤੀ ਗਈ ਹੈ, ਇਸ ਸੰਬੰਧ ਵਿੱਚ?
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਲੇਹਲ ਬਿਰਧ ਆਸ਼ਰਮ ਮਾਨਵਤਾ ਦੀ ਸੇਵਾ, ਸਾਡੇ ਇੱਥੇ ਬਹੁਤ ਹੀ ਹੋਣਹਾਰ ਲੜਕਾ ਸਾਡਾ ਪੰਕਜ ਜੀ, ਇਹਨਾਂ ਨੇ ਸੁਸਾਇਟੀ ਮਾਨਵਤਾ ਦੀ ਸੇਵਾ ਚਲਾ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਾਫੀ ਇੱਥੇ ਕੁਝ ਮੰਦਭਾਗੀ ਨੇ, ਕੁਝ ਬਜ਼ੁਰਗ ਨੇ ਤੇ ਉਹਨਾਂ ਦੀ ਇਹ ਸੇਵਾ ਕਰਦੇ ਨੇ, ਉਹਨਾਂ ਦਾ ਪਾਲਣ ਪੋਸ਼ਣ ਕਰਦੇ ਨੇ। ਤੇ ਸਾਡੇ ਭਾਜੀ ਕੁਲਵੰਤ ਸਿੰਘ ਦੀਪੇਵਾਲ ਤੋਂ ਸਾਡੇ ਉਹ ਕੌਂਸਲਰ ਸੀ, ਉਹਨਾਂ ਦੀ ਡੈਥ ਹੋ ਚੁੱਕੀ ਆ। ਉਹਨਾਂ ਦੀ ਜਿਹੜੀ ਬੇਟੀ ਹੈ ਨਾ, ਉਹਨਾਂ ਦਾ ਜਵਾਈ, ਜਵਾਈ ਦੀ ਮਾਤਾ ਦੀ ਵੀ ਡੈਥ ਹੋਈ ਹੈ, ਕੁਛ 1-2 ਸਾਲ ਹੋਏ ਆ। ਉਹ ਆਪਣੇ ਮਾਤਾ ਜੀ ਦੀ ਯਾਦ ਵਿੱਚ ਅੱਜ ਅਸੀਂ ਇਹਨਾਂ ਨੂੰ ਪੁੱਛਿਆ ਬਿਰਧ ਆਸ਼ਰਮ 'ਚ ਪੰਕਜ ਜੀ ਨੂੰ ਵੀ, ਪੰਕਜ ਜੀ, ਤੁਹਾਨੂੰ ਤੁਸੀਂ ਦੱਸੋ ਵੀ ਕੀ ਚਾਹੀਦਾ, ਕਿਉਂਕਿ ਉਹ ਕੁਲਵੰਤ ਜੀ ਦਾ ਜਵਾਈ ਇੰਗਲੈਂਡ ਰਹਿੰਦਾ। ਤੇ ਉਹਨਾਂ ਨੇ ਕਿਹਾ ਵੀ ਮੈਂ ਆਪਣੀ ਮਾਤਾ ਦੀ ਯਾਦ ਵਿੱਚ ਕੁਛ ਦੇਣਾ ਚਾਹੁੰਦਾ ਬਿਰਧ ਆਸ਼ਰਮ 'ਚ। ਜਿਸ ਤਰ੍ਹਾਂ ਜਿਸ ਤਰ੍ਹਾਂ ਉਹਨਾਂ ਨੇ ਕਿਹਾ ਵੀ ਰਾਸ਼ਨ ਚਾਹੀਦਾ, ਪਿਆਜ਼ ਚਾਹੀਦੇ ਆ, ਕੋਈ ਫਲ ਫਰੂਟ ਚਾਹੀਦਾ, ਉਹ ਅੱਜ ਉਹਨਾਂ ਨੇ, ਉਹਨਾਂ ਦੀ ਬੇਟੀ ਦਾ ਨਾਮ ਸਿੰਮੀ ਤੇ ਉਹਨਾਂ ਦੇ ਹਸਬੰਡ ਨੇ ਆਪਣੇ ਸਿੰਮੀ ਦੀ ਸਾਸੂ ਮਾਤਾ ਵਾ ਜਿਨ੍ਹਾਂ ਦੀ ਡੈਥ ਹੋਈ ਤੇ ਉਹਨਾਂ ਦੀ ਯਾਦ ਵਿੱਚ ਉਹਨਾਂ ਨੇ ਆਹ ਸਾਰਾ ਸਮਾਨ ਅੱਜ ਬਿਰਧ ਆਸ਼ਰਮ ਭੇਜਿਆ। ਮੈਂ ਵਾਹਿਗੁਰੂ ਦੇ ਅੱਗੇ ਪ੍ਰਾਰਥਨਾ ਕਰਨਾ ਕਿ ਵਾਹਿਗੁਰੂ ਉਹਨਾਂ ਤੇ ਅਪਾਰ ਕਿਰਪਾ ਬਣਾ ਕੇ ਰੱਖੇ ਉਸ ਪਰਿਵਾਰ ਤੇ, ਜਿਨ੍ਹਾਂ ਦੀ ਇੰਨੀ ਅੱਛੀ ਸੋਚ ਆ ਕਿ ਬਿਰਧ ਆਸ਼ਰਮ ਧਾਰੀਵਾਲ ਦੇ ਵਿੱਚ ਉਹਨਾਂ ਨੇ ਇੰਗਲੈਂਡ ਤੋਂ ਆਪਣੇ ਬਜ਼ੁਰਗਾਂ ਦੀ ਯਾਦ ਵਿੱਚ ਇੰਨਾ ਕੁਝ ਅਨਾਜ ਭੇਜਿਆ। ਮੇਰੇ ਨਾਲ ਬਹੁਤ ਹੀ ਸਤਿਕਾਰਯੋਗ ਸਾਡੇ ਸ਼ਹਿਰ ਦੇ ਹੋਣਹਾਰ ਕੇਬਲ ਢਾਬੇ ਵਾਲੇ ਲੱਕੀ ਜੀ, ਫਿਰ ਰੌਕੀ ਜੀ ਤੇ ਨਾਲ ਸ਼ਹਿਰ ਦੇ ਮਨੀਸ਼ ਜੀ ਆਏ ਨੇ, ਸਾਡੇ ਬਾਗਾ ਪੰਡਿਤ ਜੀ ਦਾ ਬੇਟਾ ਜੀ ਆਏ ਨੇ। ਤੇ ਬੜੀ ਖੁਸ਼ੀ ਦੀ ਗੱਲ ਆ ਵੀ ਇਹ ਜਿਹੜਾ ਉਪਰਾਲਾ ਬਹੁਤ ਵਧੀਆ ਵਾ, ਬਜ਼ੁਰਗਾਂ ਦੀ ਯਾਦ ਦੇ ਵਿੱਚ ਇਹਨਾਂ ਨੂੰ ਦਿੰਦੇ ਜੇ, ਬੜੀ ਅਸੀਸ ਦੇਣਗੇ ਤੁਹਾਨੂੰ। ਤੇ ਮੈਂ ਸਾਰਿਆਂ ਦੇ ਅੱਗੇ ਚਾਹੁੰਦਾ ਵੀ ਜਿਹੜਾ ਵੀ ਕੋਈ ਦੇਣਾ ਚਾਹੁੰਦਾ NRI demand, NRI ਕੋਈ ਵੀ ਆਪਣੇ ਬਜ਼ੁਰਗਾਂ ਦੀ ਯਾਦ 'ਚ ਜਾਂ ਕਿਸੇ ਦੇ ਜਨਮ ਦਿਨ ਤੇ, ਤੇ ਇਹਨਾਂ ਦੀ ਸੇਵਾ ਕਰਨੀ ਚਾਹੀਦੀ। ਤੁਸੀਂ ਦੇਖ ਸਕਦੇ ਜੇ ਇਹ ਮੰਦਭਾਗੀ ਲੋਕ, ਇਹਨਾਂ ਦੀ ਅਸੀਂ ਕਰਾਂਗੇ ਤੇ ਲੋਕ ਵੀ ਕਰਨਗੇ ਤੇ ਇਹ ਆਪਣਾ ਬੜਾ ਵਧੀਆ ਅਸੀਸਾਂ ਦੇਣਗੇ ਤੁਹਾਨੂੰ। ਇਹਨਾਂ ਗੱਲਾਂ ਨਾਲ ਹੀ ਮੈਂ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਦੱਸ ਦਿਓ ਜੀ, ਇੱਕ NRI ਪਰਿਵਾਰ ਨੇ ਆਪਣੀ ਮਾਤਾ ਦੀ ਯਾਦ ਵਿੱਚ ਫਲ ਫਰੂਟ ਰਾਸ਼ਨ ਭੇਜਿਆ ਬਿਰਧ ਆਸ਼ਰਮ ਲੇਹਲ ਵਿਖੇ, ਕੀ ਕਹਿਣਾ ਚਾਹੁੰਦੇ ਹੋ ਪਰਿਵਾਰ ਵਾਸਤੇ?
ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਅਸੀਂ ਉਸ NRI ਪਰਿਵਾਰ ਦਾ, ਕਿਉਂਕਿ ਉਹਨਾਂ ਦੇ ਪਰਿਵਾਰ ਵੱਲੋਂ ਪਹਿਲਾਂ ਵੀ ਸਾਨੂੰ ਸੇਵਾਵਾਂ ਵਿੱਚ ਬਹੁਤ ਸਹਿਯੋਗ ਕੀਤਾ ਜਾਂਦਾ ਵਾ ਤੇ ਪਹਿਲਾਂ ਵੀ ਸਾਨੂੰ ਤਕਰੀਬਨ ਉਹ ਸਾਲ ਡੇਢ ਸਾਲ ਹੋ ਗਿਆ ਵਾ, ਸਾਨੂੰ ਇਨਵਰਟਰ ਦੀ ਸੇਵਾ ਵੀ ਕੀਤੀ ਸੀ ਉਹਨਾਂ ਪਰਿਵਾਰ ਵੱਲੋਂ, ਰਾਸ਼ਨ, ਹੋਰ ਵੀ ਉਹਨਾਂ ਦੇ ਆਪਣੇ ਫਾਦਰ ਸਾਹਿਬ ਦੀ ਯਾਦ ਵਿੱਚ ਵੀ ਕਾਫੀ ਸੇਵਾਵਾਂ ਕੀਤੀਆਂ ਜਾਂਦੀਆਂ ਵਾ। ਅੱਜ ਉਹਨਾਂ ਦੀ ਭੈਣ ਸਿੰਮੀ, ਉਹਨਾਂ ਜਿਹੜੇ UK ਰਹਿੰਦੇ ਨੇ, ਉਹਨਾਂ ਦੀ ਸਾਸੂ ਮਾਂ ਦੀ ਜਿਹੜੀ ਡੈਥ ਹੋ ਗਈ ਸੀ, ਉਹਦੀ ਯਾਦ ਵਿੱਚ ਅੱਜ ਰਾਸ਼ਨ, ਫਰੂਟ, ਸਬਜ਼ੀਆਂ ਸੇਵਾ ਕਰਕੇ ਗਏ ਨੇ। ਸਾਡੇ ਦੁੱਗਲ ਸਾਹਿਬ ਆਏ ਨੇ, ਰੋਕੀ ਭਾਜੀ, ਲੱਕੀ ਭਾਜੀ, ਹੋਰ ਵੀ ਸਾਡੇ ਵੀਰ ਜਿਹੜੇ ਧਾਰੀਵਾਲ ਤੋਂ ਆਏ ਨੇ। ਬਹੁਤ ਬਹੁਤ ਧੰਨਵਾਦ ਕਰਦੇ ਇਹਨਾਂ ਵੀਰਾਂ ਦਾ ਜਿਹੜਾ ਸਮਾਂ ਕੱਢ ਕੇ ਆਏ ਨੇ। ਔਰ ਅਸੀਂ ਇਸ ਦੇ ਨਾਲ ਹੀ NRI ਵੀਰਾਂ ਨੂੰ ਬੇਨਤੀ ਕਰਦੇ ਹਾਂ, ਜਿਹੜੇ ਵਿਦੇਸ਼ਾਂ 'ਚ ਰਹਿੰਦੇ ਨੇ, ਆਪਣੇ ਰਿਸ਼ਤੇਦਾਰ ਜਾਂ ਸੱਜਣਾਂ ਇੱਥੇ ਜ਼ਰੂਰ ਭੇਜਿਓ ਇੱਕ ਵਾਰ, ਕਿਉਂਕਿ ਇੱਥੇ ਵੇਖੋ ਸਾਨੂੰ ਕਿਹੜੀ ਚੀਜ਼ ਦੀ ਲੋੜ ਆ। ਇਹ ਸਾਰਾ ਹੀ ਕਾਰਜ ਜਿਹੜਾ ਇਹ ਤੁਹਾਡੇ ਸਹਿਯੋਗ ਨਾਲ ਚੱਲਦਾ ਪਿਆ ਵਾ। ਤੁਹਾਡੇ ਬਿਨਾਂ ਅਸੀਂ ਇਹ ਕਾਰਜ ਤੋਂ ਸਫਲ ਕਰ ਨਹੀਂ ਸਕਦੇ। ਇਸ ਕਰਕੇ ਜਿਹੜੀਆਂ ਵੀ ਚੀਜ਼ਾਂ ਸਾਨੂੰ ਲੋੜ ਵਾ, ਉਹ ਆਪ ਆ ਕੇ ਤੁਸੀਂ ਆਪਣੇ ਹੱਥੀਂ ਸੇਵਾ ਕਰ ਸਕਦੇ ਹੋ। ਇੰਨੀ ਕੁ ਬੇਨਤੀ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।